Delhi airport ਤੇ ਰੋਕੇ ਗਏ ਐਮਪੀ ਅੰਮ੍ਰਿਤਪਾਲ ਦੇ ਮਾਤਾ, ਨਿਊਜ਼ ਅਠਾਰਾਂ ਤੇ ਬੋਲੇ, ਬੇਟੀ ਕੋਲ ਜਾਣਾ ਸੀ ਕੈਨੇਡਾ, ਸਿੱਖਾਂ ਨੂੰ ਕਰਵਾਇਆ ਜਾ ਰਿਹਾ ਗੁਲਾਮੀ ਦਾ ਅਹਿਸਾਸ। ਅੰਮ੍ਰਿਤਪਾਲ ਦੀ ਪਟੀਸ਼ਨ ਤੇ ਹਾਈ ਕੋਰਟ ਦਾ ਪੰਜਾਬ ਸਰਕਾਰ ਨੂੰ ਹੁਕਮ, ਕਿਹਾ ਇੱਕ ਹਫ਼ਤੇ ਅੰਦਰ ਪਾਸ ਕੀਤਾ ਜਾਵੇ ਉਚਿਤ ਆਦੇਸ਼। ਸੰਸਦ ਦੇ ਸਰਦ ਰੁੱਤ ਇਜਲਾਸ ਲਈ ਅੰਮ੍ਰਿਤਪਾਲ ਨੇ ਮੰਗੀ ਹੈ ਪੈਰੋਲ। ਜਥੇਦਾਰ ਕੁਲਦੀਪ ਸਿੰਘ ਗੜਗੱਜ ਦਾ ਸੀਐਮ ਮਾਨ ਤੇ ਪਲਟਵਾਰ, ਕਿਹਾ ਮੈਂ ਸਿਰਫ ਪੰਥ ਨੂੰ ਜਵਾਬਦੇਹ ਹਾਂ, ਮੁੱਖ ਮੰਤਰੀ ਨੂੰ ਨਹੀਂ। ਪੰਥ ਅੱਗੇ ਹਜ਼ਾਰ ਵਾਰ ਝੁਕਾਂਗਾ ਪਰ ਸਰਕਾਰਾਂ ਅੱਗੇ ਨਹੀਂ। ਪੰਜਾਬ 'ਚ ਹੋ ਰਹੇ ਐਨਕਾਊਂਟਰਾਂ ਤੇ ਬੋਲੇ ਮੁੱਖ ਮੰਤਰੀ ਮਾਨ, ਕਿਹਾ ਪੰਜਾਬ ਦੀ ਕਾਨੂੰਨ ਵਿਵਸਥਾ ਨੂੰ ਭੰਗ ਕਰਨ ਵਾਲਿਆਂ ਨੂੰ ਨਹੀਂ ਸੁਣਾ ਸਕਦੇ ਲੋਰੀਆਂ। ਤਾਂ ਸੁਖਜਿੰਦਰ ਰੰਧਾਵਾ ਬੋਲੇ, ਪੰਜਾਬ 'ਚ ਲਗਾਤਾਰ ਵੱਧ ਰਿਹਾ ਕ੍ਰਾਈਮ। ਅੰਮ੍ਰਿਤਸਰ 'ਚ ਬਦਮਾਸ਼ਾਂ ਤੇ ਪੁਲਿਸ ਵਿਚਾਲੇ ਮੁੱਠਭੇੜ, ਰਿਕਵਰੀ ਦੌਰਾਨ ਬਦਮਾਸ਼ਾਂ ਨੇ ਪੁਲਿਸ ਤੇ ਕੀਤੀ ਫਾਇਰਿੰਗ, ਜਵਾਬੀ ਕਾਰਵਾਈ 'ਚ ਇੱਕ ਮੁਲਜ਼ਮ ਜ਼ਖਮੀ, ਦੂਜਾ ਗ੍ਰਿਫਤਾਰ। ਆਮ ਆਦਮੀ ਪਾਰਟੀ ਦੇ ਵਿਧਾਇਕ ਮਨਵਿੰਦਰ ਸਿੰਘ ਗਿਆਸਪੁਰਾ ਦੀ ਕਾਂਗਰਸੀ ਵਰਕਰਾਂ ਨੂੰ ਸਿੱਧੀ ਚੇਤਾਵਨੀ, ਕਿਹਾ ਸਾਡੇ ਵਰਕਰਾਂ ਵੱਲ ਉਂਗਲ ਚੱਕ ਉਂਗਲ ਚੱਕਣ ਵਾਲਿਆਂ ਦੀ ਵੱਢ ਦਿਆਂਗੇ ਉਂਗਲ। ਸਾਬਕਾ ਗ੍ਰਹਿ ਮੰਤਰੀ ਬੂਟਾ ਸਿੰਘ ਬਾਰੇ ਬਿਆਨਬਾਜ਼ੀ ਮਾਮਲੇ 'ਚ ਰਾਜਾ ਵੜਿੰਗ ਨੂੰ ਰਾਹਤ, ਹਾਈ ਕੋਰਟ ਨੇ ਪੰਜਾਬ ਐਸਸੀ ਕਮਿਸ਼ਨ ਨੂੰ ਮਾਮਲੇ 'ਚ ਦਖਲ ਨਾ ਦੇਣ ਦੇ ਦਿੱਤੇ ਆਦੇਸ਼, ਪੰਜਾਬ ਸਰਕਾਰ ਨੂੰ ਵੀ ਜਾਰੀ ਕੀਤਾ ਨੋਟਿਸ। ਦੁਬਈ ਏਅਰ ਸ਼ੋਅ 'ਚ ਵੱਡਾ ਹਵਾਈ ਹਾਦਸਾ, ਫਾਈਟਰ ਪਲੇਨ ਤੇਜਸ ਹੋਇਆ ਕ੍ਰੈਸ਼, ਪਾਇਲਟ ਦੀ ਮੌਤ, ਫਲਾਈਟ ਡਿਸਪਲੇ ਦੌਰਾਨ ਵਿਗੜਿਆ ਸੰਤੁਲਨ। ਸੰਗਰੂਰ 'ਚ ਨਿਊਜ਼ ਅਠਾਰਾਂ ਦੀ ਖਬਰ ਦਾ ਅਸਰ, ਕਾਲਜ ਪ੍ਰਸ਼ਾਸਨ ਨੇ ਵਿਦਿਆਰਥੀਆਂ ਨੂੰ ਰੋਲ ਨੰਬਰ ਦੇਣ ਦਾ ਲਿਆ ਫੈਸਲਾ, ਕਿਹਾ ਸਤਾਈ ਨਵੰਬਰ ਨੂੰ ਪੇਪਰ ਦੇ ਸਕਣਗੇ ਸਟੂਡੈਂਟਸ। ਅਨੰਦਪੁਰ ਸਾਹਿਬ 'ਚ ਤਿਆਰ ਹੋਇਆ ਵਿਧਾਨ ਸਭਾ ਦਾ ਸਪੈਸ਼ਲ ਸੈਟਅਪ, ਸੱਤਾ ਤੇ ਵਿਰੋਧੀ ਧਿਰਾਂ ਲਈ ਕੀਤੇ ਗਏ ਸਿਟਿੰਗ ਪ੍ਰਬੰਧ, ਚੌਵੀ ਨਵੰਬਰ ਨੂੰ ਹੋਏਗਾ ਪੰਜਾਬ ਵਿਧਾਨ ਸਭਾ ਦਾ ਵਿਸ਼ੇਸ਼ ਇਜਲਾਸ। ਤੋਂ ਪਹਿਲਾਂ ਦਿੱਲੀ ਏਅਰਪੋਰਟ ਤੇ ਰੋਕ ਲਿਆ ਗਿਆ। ਸੋ ਚਾਰ ਵਾਰ ਜਿਹੜਾ ਹੈ ਅੰਮ੍ਰਿਤਪਾਲ ਦੇ ਪਰਿਵਾਰਕ ਮੈਂਬਰਾਂ ਨੂੰ ਰੋਕਿਆ ਗਿਆ, ਦੋ ਵਾਰ ਅੰਮ੍ਰਿਤਪਾਲ ਦੀ ਪਤਨੀ ਨੂੰ, ਇੱਕ ਵਾਰ ਅੰਮ੍ਰਿਤਪਾਲ ਦੇ ਪਿਤਾ ਨੂੰ ਜਿਸ ਵੇਲੇ ਉਹ ਕਤਰ ਜਾ ਰਹੇ ਸੀ, ਤੇ ਅੱਜ ਚੌਥੀ ਵਾਰ ਅੰਮ੍ਰਿਤਪਾਲ ਦੀ ਮਾਤਾ ਨੂੰ ਜਦੋਂ ਉਹ ਕੈਨੇਡਾ ਜਾ ਰਹੇ ਸੀ। ਸੋ ਅੰਮ੍ਰਿਤਪਾਲ ਦੀ ਇੱਕ ਪਟੀਸ਼ਨ ਦਾ ਵੀ ਜ਼ਿਕਰ ਕਰ ਲੈਂਦੇ ਆ, ਜਿਸ ਤੇ ਪੰਜਾਬ ਸਰਕਾਰ ਨੂੰ ਇਹ ਆਦੇਸ਼ ਜਾਰੀ ਹੋਏ ਨੇ ਕਿ ਇੱਕ ਹਫ਼ਤੇ ਦੇ ਅੰਦਰ ਜਿਹੜਾ ਹੈ ਸਰਕਾਰ ਇਸ ਤੇ ਕੋਈ ਆਰਡਰ ਪਾਸ ਕਰੇ। ਅੰਮ੍ਰਿਤਪਾਲ ਵੱਲੋਂ ਪੈਰੋਲ ਮੰਗੀ ਗਈ ਹੈ ਇੱਕ ਪਟੀਸ਼ਨ ਪਾ ਕੇ ਹਾਈ ਕੋਰਟ ਦੇ ਵਿੱਚ ਕਿ ਉਹ ਸਰਦ ਰੁੱਤ ਸੈਸ਼ਨ ਜਿਹੜਾ ਹੈ ਸੰਸਦ ਦਾ, ਲੋਕ ਸਭਾ ਦਾ, ਉਸ ਦੇ ਵਿੱਚ ਹਿੱਸਾ ਲੈਣਾ ਚਾਹੁੰਦੇ ਨੇ। ਤਾਂ ਉਸ ਨੂੰ ਲੈ ਕੇ ਜਿਹੜੀ ਪਟੀਸ਼ਨ ਪਾਈ ਤਾਂ ਪੰਜਾਬ ਸਰਕਾਰ ਤੋਂ ਕੋਰਟ ਨੇ ਜਵਾਬ ਮੰਗ ਲਿਆ ਕਿ ਸਰਕਾਰ ਦਾ ਇਸ ਤੇ ਕੀ ਟੇਕ ਹੈ ਜਾਂ ਸਰਕਾਰ ਇਸ ਤੇ ਆਰਡਰ ਜਾਰੀ ਕਰੇ। ਇੱਕ ਤੋਂ ਉੱਨੀ ਦਸੰਬਰ ਤੱਕ ਜਿਹੜਾ ਹੈ ਇਹ ਵਿੰਟਰ ਸੈਸ਼ਨ ਲੋਕ ਸਭਾ ਦਾ ਚੱਲਣਾ ਹੈ। ਅੰਮ੍ਰਿਤਪਾਲ ਖਡੂਰ ਸਾਹਿਬ ਤੋਂ ਐਮਪੀ ਨੇ ਤੇ ਹੁਣ ਕੋਰਟ ਨੇ ਪੰਜਾਬ ਸਰਕਾਰ ਨੂੰ ਇਸ ਤੇ ਜਵਾਬ ਦੇਣ ਨੂੰ ਕਿਹਾ ਹੈ।
ਤਾਂ Amritpal Singh ਖਡੂਰ ਸਾਹਿਬ ਤੋਂ ਐਮਪੀ ਨੇ। ਦੋ ਹਜ਼ਾਰ ਬਾਈ ਦੇ ਵਿੱਚ ਵਾਰਿਸ ਪੰਜਾਬ ਦੇ ਜਦੋਂ ਜਥੇਬੰਦੀ ਬਣੀ ਸੀ ਤਾਂ ਅੰਮ੍ਰਿਤਪਾਲ ਨੂੰ ਉਸ ਦਾ ਮੁਖੀ ਬਣਾਇਆ ਗਿਆ ਸੀ। ਉਸ ਤੋਂ ਬਾਅਦ ਅਜਨਾਲਾ ਥਾਣੇ ਵਾਲਾ ਘਟਨਾਕ੍ਰਮ ਹੋਇਆ ਔਰ ਅਜਨਾਲਾ ਥਾਣੇ ਵਾਲੇ ਘਟਨਾਕ੍ਰਮ ਤੋਂ ਬਾਅਦ ਇਹ ਵਿਵਾਦ ਅੰਮ੍ਰਿਤਪਾਲ ਦੇ ਲਈ ਜ਼ਿਆਦਾ ਵੱਡਾ ਹੋ ਗਿਆ। ਗ੍ਰਿਫਤਾਰੀ ਅੰਮ੍ਰਿਤਪਾਲ ਦੀ ਗ੍ਰਿਫਤਾਰੀ ਦੇ ਆਰਡਰ ਨਿਕਲੇ ਔਰ ਇੱਕ ਮਹੀਨੇ ਤੋਂ ਜ਼ਿਆਦਾ ਅੰਮ੍ਰਿਤਪਾਲ ਦੀ ਭਾਲ ਚੱਲੀ। ਤੇਈ ਅਪ੍ਰੈਲ ਦੋ ਹਜ਼ਾਰ ਤੇਈ ਨੂੰ ਮੋਗਾ ਦੇ ਪਿੰਡ ਰੋਡੇ ਤੋਂ ਅੰਮ੍ਰਿਤਪਾਲ ਦੀ ਗ੍ਰਿਫਤਾਰੀ ਹੋ ਗਈ। ਗ੍ਰਿਫਤਾਰੀ ਤੋਂ ਬਾਅਦ ਅੰਮ੍ਰਿਤਪਾਲ ਤੇ ਐਨਐਸਏ ਲਾ ਕੇ ਉਸ ਨੂੰ ਅਸਮ ਦੀ ਡਿਬਰੂਗੜ੍ਹ ਜੇਲ੍ਹ ਭੇਜ ਦਿੱਤਾ ਗਿਆ। ਦੋ ਹਜ਼ਾਰ ਚੌਵੀ ਦੇ ਵਿੱਚ ਜਦੋਂ ਲੋਕ ਸਭਾ ਚੋਣਾਂ ਆਈਆਂ ਤਾਂ ਜੇਲ੍ਹ ਚੋਂ ਹੀ ਅੰਮ੍ਰਿਤਪਾਲ ਨੇ ਲੋਕ ਸਭਾ ਚੋਣ ਲੜੀ ਔਰ ਕਰੀਬ ਦੋ ਲੱਖ ਦੇ ਮਾਰਜਨ ਦੇ ਨਾਲ ਖਡੂਰ ਸਾਹਿਬ ਸੀਟ ਤੋਂ ਜਿੱਤ ਕੇ ਐਮਪੀ ਬਣੇ। ਹੁਣ ਤੀਜੀ ਵਾਰ ਅੰਮ੍ਰਿਤਪਾਲ ਦਾ ਐਨਐਸਏ ਵਧਾਇਆ ਜਾ ਚੁੱਕਿਆ, ਜਦੋਂ ਕਿ ਬਾਕੀ ਜਿਹੜੇ ਸਾਥੀ ਸੀ ਉਹਨਾਂ ਸਾਰਿਆਂ ਨੂੰ ਐਨਐਸਏ ਹਟਾ ਕੇ ਪੰਜਾਬ ਲਿਆਂਦਾ ਗਿਆ ਔਰ ਅਜਨਾਲਾ ਥਾਣੇ ਵਾਲੇ ਮਾਮਲੇ ਦੇ ਵਿੱਚ ਹੀ ਸਾਰੇ ਪੰਜਾਬ ਦੀਆਂ ਜੇਲ੍ਹਾਂ ਦੇ ਵਿੱਚ ਬੰਦ ਨੇ। ਤੇ ਹੁਣ ਗੱਲ ਸੂਬੇ ਦੇ ਅਮਨ ਕਾਨੂੰਨ ਦੀ। ਸੂਬੇ 'ਚ ਲਗਾਤਾਰ ਵਾਪਰ ਰਹੀਆਂ ਵਾਰਦਾਤਾਂ ਨੂੰ ਲੈ ਕੇ ਮੁੱਖ ਮੰਤਰੀ ਭਗਵੰਤ ਮਾਨ ਨੇ ਬਦਮਾਸ਼ਾਂ ਨੂੰ ਸਖਤ ਚੇਤਾਵਨੀ ਦਿੱਤੀ ਹੈ। ਉਧਰ ਵਿਰੋਧੀਆਂ ਵੱਲੋਂ ਸਵਾਲ ਚੱਕਣ ਤੇ ਆਮ ਆਦਮੀ ਪਾਰਟੀ ਦੇ ਲੀਡਰਾਂ ਦਾ ਵੀ ਜਵਾਬ ਆਇਆ ਹੈ।
ਪੰਜਾਬ ਦੇ ਵਿੱਚ ਹੋ ਰਹੇ ਇਨਕਾਊਂਟਰਾਂ ਤੇ ਮੁੱਖ ਮੰਤਰੀ ਮਾਨ ਨੇ ਸਰਕਾਰ ਦੀ ਸਥਿਤੀ ਸਪਸ਼ਟ ਕਰ ਦਿੱਤੀ ਹੈ। ਸੀਐਮ ਨੇ ਚੇਤਾਵਨੀ ਦਿੱਤੀ ਹੈ ਕਿ ਜੋ ਕੋਈ ਵੀ ਪੰਜਾਬ ਦੇ ਅਮਨ ਕਾਨੂੰਨ ਦੇ ਖਿਲਾਫ ਕਦਮ ਚੁੱਕੇਗਾ, ਸਰਕਾਰ ਪੂਰੀ ਸਖਤੀ ਦੇ ਨਾਲ ਨਜਿੱਠੇਗੀ। ਕਾਨੂੰਨ ਵਿਵਸਥਾ ਭੰਗ ਕਰਨ ਵਾਲਿਆਂ ਨੂੰ ਸਰਕਾਰ ਲੋਰੀਆਂ ਨਹੀਂ ਸੁਣਾ ਸਕਦੀ।
ਦੇਖੋ, ਮੈਂ ਕਹਿਣਾ ਚਾਹੁੰਦਾ, ਜਿਹੜੇ ਪੰਜਾਬ ਦਾ ਲਾਅ ਐਂਡ ਆਰਡਰ ਖਰਾਬ ਕਰਨ ਦੀ ਕੋਸ਼ਿਸ਼ ਕਰਨਗੇ ਤੇ ਫਿਰ ਲੋਰੀਆਂ ਉਹਨਾਂ ਨੂੰ ਵੀ ਨਹੀਂ ਮਿਲਦੀਆਂ ਜੀ, ਠੀਕ ਹੈ ਨਾ ਜੀ? ਉਹਨਾਂ ਨੂੰ ਫਿਰ ਜਵਾਬ ਜਿਹੜਾ ਉਹ ਡਬਲ ਤਰੀਕੇ ਨਾਲ ਮਿਲੂਗਾ ਫਿਰ ਜੀ।
ਸੂਬੇ ਦੀ ਕਾਨੂੰਨ ਵਿਵਸਥਾ ਨੂੰ ਲੈ ਕੇ ਵਿਰੋਧੀ ਧਿਰਾਂ ਲਗਾਤਾਰ ਸਵਾਲ ਕਰ ਰਹੀਆਂ ਨੇ ਤੇ ਇਲਜ਼ਾਮ ਨੇ ਕਿ ਆਏ ਦਿਨ ਪੰਜਾਬ 'ਚ ਵਾਰਦਾਤਾਂ ਹੋ ਰਹੀਆਂ ਨੇ, ਜਦਕਿ ਆਮ ਆਦਮੀ ਪਾਰਟੀ ਦਾ ਇਲਜ਼ਾਮ ਹੈ ਕਿ ਕਾਨੂੰਨ ਤੋੜਨ ਵਾਲਿਆਂ ਨੂੰ ਪਿਛਲੀਆਂ ਸਰਕਾਰਾਂ ਵੇਲੇ ਮਿਲੀ ਖੁੱਲ੍ਹ ਕਰਕੇ ਘਟਨਾਵਾਂ ਹੋ ਰਹੀਆਂ ਨੇ, ਪਰ ਇਹ ਸਰਕਾਰ ਇੱਕ ਇੱਕ ਕਰਕੇ ਗੈਂਗਸਟਰਾਂ ਦਾ ਇਲਾਜ ਕਰ ਰਹੀ ਹੈ।
ਤੁਸੀਂ ਉਹ ਕਹਿੰਦੇ ਹੋ ਕਿੰਨੇ ਹਰ ਰੋਜ਼ ਤੇ ਕਤਲ ਹੋ ਰਹੇ ਨੇ, ਉਹ ਕਾਨੂੰਨ ਵਿਵਸਥਾ 'ਚ ਨਹੀਂ ਆਉਂਦੇ? ਕਿੱਥੋਂ ਕਿੱਥੋਂ ਆਏ ਨੇ ਹੈਂਡ ਗ੍ਰਨੇਡ, ਕਿੱਥੋਂ ਚੱਲੇ ਨੇ, ਕਿੱਥੋਂ ਨਸ਼ਾ ਆਉਂਦਾ, ਕਿੱਥੇ ਨਸ਼ਾ ਪੈਂਦਾ? ਇਹਦਾ ਮਤਲਬ ਆਮ ਆਦਮੀ ਪਾਰਟੀ ਪੰਜਾਬ 'ਚ ਬਰਬਾਦੀ ਵਾਲੇ ਕੰਮਾਂ ਤੇ ਤੁਰ ਪਈ ਆ। ਔਰ ਪੰਜਾਬ ਦੇ ਲੋਕਾਂ ਨੂੰ ਮੈਂ ਅਪੀਲ ਕਰਦਾ ਕਿ ਇਹਨਾਂ ਕੋਲੋਂ ਬਚੋ ਤੇ ਪੰਜਾਬ ਦੇ ਡੀਜੀ।
ਗੈਂਗਸਟਰ ਜਿਹੜੇ ਨੇ ਉਹ ਕਾਂਗਰਸੀਆਂ ਨੇ ਪਾਲੇ। ਜਦੋਂ ਅਕਾਲੀ ਦਲ ਬੀਜੇਪੀ ਦਾ ਰਾਜ ਸੀ, ਉਹਨਾਂ ਨੇ ਸਭ ਤੋਂ ਵੱਧ ਗੈਂਗਸਟਰ ਆਪਦੇ ਸਮੇਂ ਪਾਲੇ। ਪਰ ਲੇਕਿਨ ਮੈਂ ਧੰਨਵਾਦ ਕਰਨਾ ਚਾਹਾਂਗਾ ਸਾਡੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ, ਜਿਹੜੇ ਚੁਣ ਚੁਣ ਕੇ ਇੱਕ ਇੱਕ ਗੈਂਗਸਟਰ ਨੂੰ ਪੰਜਾਬ ਤੋਂ ਬਾਹਰ ਕੱਢ ਰਹੇ ਨੇਗੇ।
ਸਾਬਕਾ ਵਿਧਾਇਕ ਨਵਜੋਤ ਕੌਰ ਸਿੱਧੂ ਨੇ ਵੀ ਇਹ ਫਿਕਰ ਜ਼ਾਹਰ ਕੀਤੀ ਹੈ ਕਿ ਉਹਨਾਂ ਨੂੰ ਵੀ ਖਤਰਾ ਹੈ, ਇਸ ਲਈ ਉਹਨਾਂ ਨੂੰ ਸਪੈਸ਼ਲ ਤੌਰ ਤੇ ਅਲਰਟ ਰਹਿਣ ਦੇ ਲਈ ਕਿਹਾ ਗਿਆ ਹੈ, ਜਦਕਿ ਪੰਜਾਬ ਦੇ ਨੁਮਾਇੰਦੇ ਦਾਅਵਾ ਕਰ ਰਹੇ ਨੇ ਕਿ ਪੰਜਾਬੀ ਨਿਸ਼ਚਿੰਤ ਹੋ ਜਾਣ, ਕਾਨੂੰਨ ਵਿਵਸਥਾ ਪੂਰੀ ਤਰ੍ਹਾਂ ਠੀਕ ਹੈ।
ਤੁਸੀਂ ਹਿਸਾਬ ਲਾ ਲਿਓ ਟੋਟਲ, ਤੁਸੀਂ ਸਰਵੇ ਕਰਾਓ ਦੁਬਾਰਾ, ਪੰਜਾਬ 'ਚ ਬਚਿਆ ਕੀ ਹੈ?
ਕ੍ਰਾਈਮ ਬਹੁਤ ਵੱਧ ਗਿਆ ਮੈਮ ਪੰਜਾਬ 'ਚ, ਕੱਲ੍ਹ ਹੀ ਐਨਕਾਊਂਟਰ ਹੋਇਆ ਲੁਧਿਆਣੇ।
ਕ੍ਰਾਈਮ ਮੈਂ ਕਹਿੰਦੀ ਹਾਂ ਰੋਜ਼ ਚਾਰ ਹੋ ਰਹੇ ਆ। ਮੈਂ ਰੋਜ਼ ਭੋਗ ਅਟੈਂਡ ਕਰ ਰਹੀ ਹਾਂ, ਕੀ ਅਟੈਂਡ ਕਰ ਰਹੀ ਹਾਂ? ਦੁਕਾਨ ਤੇ ਬੈਠੇ ਉਹ ਮਾਰਿਆ, ਫਿਰੌਤੀ ਦੀ ਆਈ ਆ ਮਾਰਿਆ, ਇਹ ਨਹੀਂ ਪਤਾ। ਮੈਨੂੰ ਇੰਟੈਲੀਜੈਂਸ ਕਹਿ ਰਹੀ ਹੈ, ਮੈਡਮ ਬਾਹਰ ਨਾ ਨਿਕਲੋ, ਤੁਹਾਨੂੰ ਬਹੁਤ ਖਤਰਾ ਹੈ ਤੁਹਾਡੀ ਜਾਨ ਨੂੰ। ਮੈਂ ਕਿਹਾ ਕੀ ਗੱਲ? ਬਾਕੀਆਂ ਨੂੰ ਖਤਰਾ ਹੈ, ਮੈਨੂੰ ਖਤਰਾ ਵੀ ਤੁਸੀਂ ਇੰਨੀ ਤੁਹਾਡੀ ਹੱਥ ਤੋਂ ਨਿਕਲ ਗਈ।
ਪਿਛਲੇ ਚੌਵੀ ਘੰਟਿਆਂ ਦੇ ਦੌਰਾਨ ਪਹਿਲਾਂ ਅੰਮ੍ਰਿਤਸਰ ਦੇ ਵਿੱਚ ਤੇ ਫਿਰ ਲੁਧਿਆਣੇ ਦੇ ਵਿੱਚ ਗੈਂਗਸਟਰਾਂ ਦੇ ਉੱਤੇ ਪੰਜਾਬ ਪੁਲਿਸ ਦੀ ਸਖਤੀ ਜਿਹੜੀ ਹੈ ਉਹ ਸਰਕਾਰ ਦੀਆਂ ਹਦਾਇਤਾਂ ਦੇ ਉੱਤੇ ਕੀਤੀ ਗਈ ਹੈ ਕਿ ਪੰਜਾਬ ਦੇ ਵਿੱਚ ਕਿਸੇ ਗੁੰਡਾ ਅਨਸਰ ਨੂੰ, ਕਿਸੇ ਗੈਂਗਸਟਰ ਨੂੰ ਜਿਹੜਾ ਉਹ ਸਿਰ ਨਹੀਂ ਚੁੱਕਣ ਦਿੱਤਾ ਜਾਊਗਾ। ਪੰਜਾਬ ਦੇ ਵਿੱਚ ਉਹ ਸਰਕਾਰ ਹੈ ਜਿਹੜੀ ਗੈਂਗਸਟਰਾਂ ਦੀ ਤੇ ਗੁੰਡਾਇਜ਼ਮ ਦੀ ਬਿਲਕੁਲ ਪੁਸ਼ਤਪਨਾਹੀ ਨਹੀਂ ਕਰਦੀ।
ਪੰਜਾਬ ਦੀ ਅਸਲ ਤਸਵੀਰ ਇਹ ਹੈ ਕਿ ਪੁਲਿਸ ਲਗਾਤਾਰ ਕਾਨੂੰਨ ਤੋੜਨ ਵਾਲਿਆਂ ਦੇ ਖਿਲਾਫ ਐਕਸ਼ਨ ਲੈ ਰਹੀ ਹੈ, ਐਨਕਾਊਂਟਰ ਹੋ ਰਹੇ ਨੇ, ਪਰ ਇੱਕ ਤਸਵੀਰ ਇਹ ਵੀ ਹੈ ਕਿ ਪੰਜਾਬ 'ਚ ਕਤਲ ਵੀ ਹੋ ਰਹੇ ਨੇ। Bureau report, news eighteen.
ਤੇ ਖਬਰ ਲੁਧਿਆਣਾ ਤੋਂ ਹੈ, ਦੌਰਾਨ ਪੁਲਿਸ ਨੇ ਰਿਕਵਰੀ ਕੀਤੀ ਹੈ। ਅਸਲ 'ਚ ਪੁਲਿਸ ਰਿਕਵਰੀ ਦੇ ਲਈ ਬਦਮਾਸ਼ਾਂ ਨੂੰ ਲੈ ਕੇ ਗਈ ਸੀ ਔਰ ਪੁਲਿਸ ਤੇ ਫਾਇਰਿੰਗ ਕੀਤੀ ਗਈ। ਜਵਾਬੀ ਕਾਰਵਾਈ ਦੇ ਵਿੱਚ ਇੱਕ ਮੁਲਜ਼ਮ ਜ਼ਖਮੀ ਹੋ ਗਿਆ। ਦੋਨਾਂ ਮੁਲਜ਼ਮਾਂ ਨੂੰ ਪੁਲਿਸ ਨੇ ਅਰੈਸਟ ਕੀਤਾ ਹੈ ਔਰ ਇਹਨਾਂ ਮੁਲਜ਼ਮਾਂ ਨੇ ਇੱਕ ਮਹਿਲਾ ਤੋਂ ਪਿਸਤੌਲ ਦੀ ਨੋਕ ਤੇ ਲੁੱਟ ਕੀਤੀ ਸੀ। ਜਸਕੀਰਤ ਤੇ ਅਨਮੋਲ ਇਹਨਾਂ ਦੇ ਨਾਮ ਨੇ ਔਰ ਇਹਨਾਂ ਤੋਂ ਵਾਰਦਾਤ 'ਚ ਵਰਤੀ ਗਈ ਪਿਸਟਲ ਵੀ ਬਰਾਮਦ ਕਰ ਲਈ।
ਐਂਡ ਹੋਣ ਲੱਗੇ ਤੇ ਇਮੀਡੀਏਟਲੀ ਦੂਜੇ ਪਾਸੇ ਦੌੜ ਗਿਆ ਜਿੱਥੇ ਐਕਚੁਅਲ ਪਿਸਟਲ ਸੀਗਾ। ਉੱਥੇ ਜਾ ਕੇ ਇਹਨੇ ਦਰਖਤ ਦੀ ਜੜ ਦੇ ਵਿੱਚ ਜਿੱਥੇ ਲੁਕੋਇਆ ਹੋਇਆ ਸੀ, ਉੱਥੋਂ ਇਹਨੇ ਫਾਇਰ ਕੀਤਾ ਇੱਕ ਜਸਜੀਤ ਦੇ ਉਹਨਾਂ ਦੇ ਵੱਲ ਕਰਕੇ। ਫਿਰ ਇਹਨਾਂ ਨੇ ਆਪਣੀ ਸੈਲਫ ਡਿਫੈਂਸ ਫਾਇਰ ਕੀਤਾ, ਜਿੰਨਾਂ ਨਾਲ ਇੰਜਰਡ ਹੋਇਆ। ਇਹਦੇ ਜਿਹੜੀ ਇੰਪੋਰਟੈਂਟ ਗੱਲ ਆਉਂਦੀ ਹੈ ਕਿ ਇਹ ਜਿਹੜਾ ਦੋਨੇ ਮੁਲਜ਼ਮ ਨੇ, ਇਹਨਾਂ ਦੇ ਖਿਲਾਫ ਪਹਿਲਾਂ ਵੀ ਕ੍ਰਿਮੀਨਲ ਪਰਚੇ ਦਰਜ ਨੇ। ਜਸਕੀਰਤ ਦੇ ਖਿਲਾਫ ਤਿੰਨ ਮੁਕੱਦਮੇ ਦਰਜ ਨੇ, ਦੋ ਮੁਕੱਦਮੇ ਅਨਮੋਲ ਬੂਟਾ ਸਿੰਘ ਦੇ ਖਿਲਾਫ ਦਰਜ ਨੇ। ਔਰ ਜਿਹੜੀ ਮੇਨ ਗੱਲ ਹੈ, ਗੁਰਦੇਵ ਜੈਸਲ ਹੈ, ਚੰਬਲ ਤਰਨਤਾਰਨ ਦਾ ਬੜਾ ਨਾਮੀ ਨੋਟੋਰੀਅਸ ਗੈਂਗਸਟਰ ਹੈ, ਉਹਦੇ ਨਾਲ ਇਹ ਬੰਦੇ ਲਿੰਕਡ ਸੀਗੇ ਔਰ ਇਹਨਾਂ ਨੇ ਕਾਫੀ ਵਾਰਦਾਤਾਂ ਨੂੰ ਅੰਜਾਮ ਦਿੱਤਾ ਜਿਹੜੀਆਂ ਹੁਣ ਹੁਣ ਤੱਕ।
ਤੇ ਗੱਲ ਕਰਦੇ ਹਾਂ ਦਿੱਲੀ ਬਲਾਸਟ ਮਾਮਲੇ ਦੀ, ਜਿਸ ਨੂੰ ਲੈ ਕੇ ਇੱਕ ਹੋਰ ਵੱਡਾ ਖੁਲਾਸਾ ਹੋਇਆ ਹੈ ਕਿ ਜਿਹੜਾ ਅਮੋਨੀਅਮ ਨਾਈਟ੍ਰੇਟ ਹੈ ਉਹ ਇੱਕ ਆਟਾ ਚੱਕੀ ਦੇ ਵਿੱਚ ਪੀਸਿਆ ਗਿਆ ਸੀ ਔਰ ਉਸ ਆਟਾ ਚੱਕੀ ਨੂੰ ਪੁਲਿਸ ਨੇ ਬਰਾਮਦ ਕੀਤਾ। ਫਰੀਦਾਬਾਦ ਤੋਂ ਪੁਲਿਸ ਨੂੰ ਇਹ ਅਮੋਨੀਅਮ ਨਾਈਟ੍ਰੇਟ ਪੀਸਣ ਵਾਲੀ ਆਟਾ ਚੱਕੀ ਮਿਲੀ ਹੈ। ਪਿੰਡ ਤੌਜ ਹੈ ਜਿੱਥੋਂ ਆਟਾ ਚੱਕੀ ਬਰਾਮਦ ਕੀਤੀ ਗਈ। ਨਾਲ ਇੱਕ ਇਲੈਕਟ੍ਰਿਕ ਮਸ਼ੀਨ ਵੀ ਹੈ, ਉਹ ਵੀ ਬਰਾਮਦ ਕੀਤੀ ਗਈ ਹੈ। ਇੱਕ ਟੈਕਸੀ ਡਰਾਈਵਰ ਸੀ, ਉਸ ਦੇ ਘਰ ਤੋਂ ਇਹ ਸ਼ੱਕੀ ਸਮਾਨ ਬਰਾਮਦ ਹੋਇਆ। ਪੁਲਿਸ ਨੇ ਉਸ ਕੈਬ ਡਰਾਈਵਰ ਨੂੰ ਵੀ ਹਿਰਾਸਤ 'ਚ ਲੈ ਲਿਆ। ਆਟਾ ਚੱਕੀ ਦੇ ਨਾਲ ਯੂਰੀਆ ਤੋਂ ਅਮੋਨੀਅਮ ਨਾਈਟ੍ਰੇਟ ਅਲੱਗ ਕੀਤੀ ਜਾਂਦੀ ਸੀ। ਡਾਕਟਰ ਮੁਜ਼ੰਮਿਲ ਜਿਹੜਾ ਸੀ ਉਹ ਸੋਰਸਿਸ ਦੇ ਮੁਤਾਬਕ ਇਹ ਕੰਮ ਕਰਦਾ ਸੀ। ਇਲੈਕਟ੍ਰੋਨਿਕ ਮਸ਼ੀਨਾਂ ਨਾਲ ਉਹ ਬੰਬ ਬਣਾਉਣ ਦੀ ਕੋਸ਼ਿਸ਼ ਕਰ ਰਿਹਾ ਸੀ। ਡਾਕਟਰ ਮੁਜ਼ੰਮਿਲ ਅਲ ਫਲਾਹ ਲੈਬ ਤੋਂ ਕੈਮੀਕਲ ਚੋਰੀ ਕਰਕੇ ਆਪਣੇ ਕਿਰਾਏ ਦੇ ਮਕਾਨ ਤੇ ਲੈ ਕੇ ਆਉਂਦਾ ਸੀ ਅਤੇ ਇਲੈਕਟ੍ਰੋਨਿਕ ਮਸ਼ੀਨ ਦੇ ਨਾਲ ਵਿਸਫੋਟਕ ਤਿਆਰ ਕਰਨ ਦੇ ਲਈ ਇਸ ਦਾ ਇਸਤੇਮਾਲ ਕਰਦਾ ਸੀ। ਹੁਣ ਤੱਕ ਦੀ ਜਾਂਚ ਸਾਹਮਣੇ ਆਇਆ ਕਿ ਅੱਤਵਾਦੀ ਮੈਟਲ ਪਿਘਲਾਉਣ ਦੀ ਮਸ਼ੀਨ ਨਾਲ ਕਈ ਤਰ੍ਹਾਂ ਦੇ ਧਾਤੂਆਂ ਨੂੰ ਪਿਘਲਾਉਣ ਤੇ ਮਿਲਾਉਣ ਦਾ ਕੰਮ ਕਰਦੇ ਸੀ। ਐਨਆਈਏ ਦੀ ਟੀਮ ਮਕਾਨ ਮਾਲਿਕ ਅਤੇ ਸਮਾਨ ਨੂੰ ਆਪਣੇ ਨਾਲ ਲੈ ਗਈ ਹੈ।
इस समय हम फरीदाबाद के धौज इलाके में हैं। धौज इलाके में उस कमरा नंबर पंद्रह की उस हकीकत को हम आपको बताएंगे जहां पर न्यूज़ एटीन इंडिया की टीम पहुंची है। कमरा नंबर पंद्रह जो किराए के घर हैं उनमें कमरा नंबर पंद्रह जहां पर ये डॉक्टर मुजम्मिल रहता था किराए में, और उसी जगह पर ये बताया जा रहा है कि एक मशीन का जिक्र यहाँ पर आ रहा है जो आटा चक्की की मशीन है, ग्राइंडर है, और वो ग्राइंडर भी बरामद किया गया है। क्या ये ग्राइंडर इसी कमरे से बरामद किया गया है? क्योंकि पंद्रह नंबर का ये कमरा जो यहाँ पर डॉक्टर मुजम्मिल जिस कमरे में रहता था, और ये बताया जा रहा है कि यहीं पर वो कई बार यहाँ पर लोगों ने कुछ आवाज़ें ऐसी सुनी, क्या यहाँ पर वो इस मशीन को लेकर रहता था? क्योंकि ये कमरा जो आप देख रहे हैं न्यूज़ एटीन इंडिया के कैमरे पर, ये वो गली है, ये कमरा जो यहाँ पर जिसका हम जिक्र कर रहे हैं, क्योंकि इसी कमरे से काफ़ी तीन सौ अट्ठावन किलो विस्फोटक बरामद हुआ था। कुछ ऐसी चीज़ें बरामद हुई थी केमिकल की, वो इसी कमरे के अंदर से हुई थी। और अब ये कमरा आप देखेंगे यहाँ पर बंद है, क्योंकि सूत्रों के मुताबिक जो एक ड्राइवर इस वक्त जांच एजेंसियों की हिरासत में है, उसके घर से ग्राइंडर, आटा पीसने की चक्की और कुछ इलेक्ट्रॉनिक मशीन बरामद की गई है। इन मशीनों से मेटल को पीसा जा सकता था, ये कहा जा रहा है। और डॉक्टर मुजम्मिल यूरिया इस मशीन से पीसा करता था और उसको इस वक्त एजेंसियों ने अपनी जांच में ले लिया है। और जो चुराया हुआ केमिकल होता है, जो जो कॉलेज की कैंपस की लैब से जो चुराया हुआ केमिकल था, उसके जरिए भी यहाँ पर इस्तेमाल करता था। हालांकि अभी इस जगह पर जो लोग हैं वो बात नहीं कर रहे हैं, लेकिन जो कमरा नंबर पंद्रह है, इसी कमरे से भारी मात्रा में काफ़ी कुछ मिला था जो इस वक्त कई सारी जांच के दायरे में है। और ये भी कहा जा रहा है कि जिस मशीन का जिक्र आ रहा है, ड्राइवर के घर से ये मशीन लेकर आया था और कहा था कि उसकी बहन की शादी के लिए गिफ्ट देने के लिए आया है। और इन मशीनों को पुलिस ने फिलहाल सीज किया है, एजेंसियां जांच कर रही है। ये ग्राइंडर क्या वाकई में अमोनियम नाइट्रेट या फिर यूरिया को पीसने के लिए इसका इस्तेमाल किया गया था या फिर उसकी क्या वजह थी, इसको लेकर यहाँ पर एजेंसियां जांच कर रही हैं। हालांकि ग्राइंडर क्या इसी के अंदर रखा था या फिर कोई और भी कमरा रखा गया था, क्योंकि कई सारी चीज़ें हैं जांच में जिस जिसे दायरे में रखकर यहाँ पर इन्वेस्टिगेशन एजेंसियां जांच कर रही हैं।
ਤੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਨੇ ਮੁੱਖ ਮੰਤਰੀ ਮਾਨ ਤੇ ਨਿਸ਼ਾਨੇ ਸਾਧੇ ਨੇ। ਗੜਗੱਜ ਨੇ ਕਿਹਾ ਕਿ ਮੈਂ ਸਿਰਫ ਪੰਥ ਨੂੰ ਜਵਾਬਦੇਹ ਹਾਂ, ਮੁੱਖ ਮੰਤਰੀ ਨੂੰ ਨਹੀਂ। ਮੈਂ ਪੰਥ ਅੱਗੇ ਹਜ਼ਾਰ ਵਾਰ ਝੁਕਾਂਗਾ, ਪਰ ਸਰਕਾਰਾਂ ਅੱਗੇ ਨਹੀਂ। ਉਹਨਾਂ ਕਿਹਾ ਕਿ ਜੋ ਕੰਮ ਪੰਥ ਦੇ ਨੇ ਉਹ ਪੰਥ ਹੀ ਕਰੇਗਾ, ਸਰਕਾਰਾਂ ਪੰਥ ਦਾ ਸਹਿਯੋਗ ਕਰ ਸਕਦੀਆਂ ਨੇ। ਕੱਲ ਦਰਅਸਲ ਮੁੱਖ ਮੰਤਰੀ ਵੱਲੋਂ ਜਥੇਦਾਰ ਦੀ ਨਿਯੁਕਤੀ ਨੂੰ ਲੈ ਕੇ ਕੁਝ ਸਵਾਲ ਚੱਕੇ ਗਏ ਸੀ, ਜਿਸ ਦਾ ਜਥੇਦਾਰ ਵੱਲੋਂ ਇਸ ਢੰਗ ਨਾਲ ਜਵਾਬ ਦਿੱਤਾ ਗਿਆ।
ਪੰਥ ਇੱਥੇ ਖੜਾ ਨਾ, ਪੰਥ ਸਾਹਮਣੇ ਆ ਜਥੇਦਾਰ ਹਜ਼ਾਰ ਵਾਰੀ ਝੁਕੂਗਾ, ਪਰ ਆ ਸਰਕਾਰਾਂ ਦੀ ਸਾਨੂੰ ਕੋਈ ਪਰਵਾਹ ਨਹੀਂ। ਪੰਥ ਇੱਥੇ ਸ਼ਤਾਬਦੀ ਮਨਾਊਗਾ। ਅਸੀਂ ਇਹ ਨਹੀਂ ਕਿਹਾ ਵੀ ਸਰਕਾਰਾਂ ਜਿਹੜੀਆਂ ਉਹ ਕੋਈ ਗੁਰਮਤਿ ਸਮਾਗਮਾਂ ਚ ਆਉਣ ਨਾ ਆਉਣ, ਪਰ ਜਿਹੜੇ ਕੰਮ ਪੰਥ ਦੇ ਆ ਉਹ ਪੰਥ ਹੀ ਕਰੂਗਾ ਨਾ, ਔਰ ਉਹਦੇ ਤੇ ਸਹਿਯੋਗ ਕਰਨ। ਇਸ ਕਰਕੇ ਮੈਂ ਇਹ ਸਮਝਦਾ ਵਾਂ ਕਿ ਇਹੋ ਜਿਹੇ ਬੰਦੇ ਨੂੰ ਜਵਾਬ ਦੇਣਾ ਵਾਜਬ ਨਹੀਂ ਆ, ਕੋਈ ਮਸਲਾ ਹੀ ਨਹੀਂ ਹੈਗਾ। ਸਾਡਾ ਸਾਡੀ ਸਰਕਾਰ ਕਲਗੀਧਰ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਆ, ਪੰਥ ਦੇ ਵਾਲੀ। ਇਹੋ ਜਿਹੀਆਂ ਸਰਕਾਰਾਂ ਦੀ ਨਾ ਕਦੀ ਪਹਿਲਾਂ ਪਰਵਾਹ ਸੀ ਤੇ।
ਤੇ ਹੁਣ ਜ਼ਿਕਰ ਆਮ ਆਦਮੀ ਪਾਰਟੀ ਦੇ ਵਿਧਾਇਕ ਦਾ। ਖੰਨਾ ਦੇ ਵਿੱਚ ਐਮਐਲਏ ਮਨਵਿੰਦਰ ਸਿੰਘ Giaspura ਨੇ ਕਾਂਗਰਸ ਨੂੰ ਸਿੱਧੀ ਚੇਤਾਵਨੀ ਦਿੱਤੀ। Giaspura ਨੇ ਕਿਹਾ ਕਿ ਕਾਂਗਰਸ ਦਾ ਇਲਾਜ ਸਾਨੂੰ ਕਰਨਾ ਆਉਂਦਾ ਹੈ, ਸਾਡੇ ਵਰਕਰਾਂ ਤੇ ਉਂਗਲ ਕਰਨ ਵਾਲੇ ਦੀ ਅਸੀਂ ਉਂਗਲ ਵੱਢ ਦੇਵਾਂਗੇ, ਜੇ ਕੋਈ ਅੱਖ ਚੱਕੇਗਾ ਤਾਂ ਉਸ ਦੀ ਅੱਖ ਕੱਢ ਦੇਵਾਂਗੇ। Giaspura ਨੇ ਕਿਹਾ ਕਿ ਸਾਡੀ ਸ਼ਰਾਫਤ ਦਾ ਕੋਈ ਫਾਇਦਾ ਨਾ ਚੱਕੇ। ਦਰਅਸਲ ਇਹ ਸਾਰੀ ਬਿਆਨਬਾਜ਼ੀ ਉਸ ਸੰਦਰਭ ਦੇ ਵਿੱਚ ਹੋਈ ਕਿ ਇੱਕ ਆਮ ਆਦਮੀ ਪਾਰਟੀ ਦੇ ਕੌਂਸਲਰ ਤੇ ਬੀਤੇ ਦਿਨੀ ਅਟੈਕ ਕੀਤਾ ਗਿਆ ਸੀ ਔਰ Giaspura ਉਸ ਨੂੰ ਮਿਲਣ, ਉਸ ਦਾ ਪਤਾ ਲੈਣ ਗਏ ਸੀ। ਉੱਥੇ Giaspura ਵੱਲੋਂ ਇਹ ਬਿਆਨ ਦਿੱਤਾ ਗਿਆ ਕਿਉਂਕਿ ਉਸ ਕੁੱਟਮਾਰ ਦੇ ਇਲਜ਼ਾਮ ਕਾਂਗਰਸੀ ਵਰਕਰਾਂ ਤੇ ਲੱਗੇ ਸੀ, ਜਿਸ ਦੇ ਸੰਦਰਭ ਦੇ ਵਿੱਚ Giaspura ਨੇ ਕਿਹਾ ਕਿ ਜੇ ਕਿਸੇ ਨੇ ਸਾਡੇ ਬੰਦਿਆਂ ਨੂੰ ਹੱਥ ਲਾਇਆ ਜਾਂ ਉਂਗਲ ਚੱਕੀ ਤਾਂ ਅਸੀਂ ਉਸ ਦੀ ਉਂਗਲ ਵੱਢ ਦਿਆਂਗੇ।
ਜਦੋਂ ਦੇ ਐਮਐਲਏ ਬਣੇ ਆ, ਅਸੀਂ ਕੋਸ਼ਿਸ਼ ਕੀਤੀ ਆ ਕਿ ਕਿਸੇ ਨਾਲ ਕੋਈ ਧੱਕਾ ਨਾ ਕੀਤਾ ਜਾਵੇ, ਪਰ ਮੈਨੂੰ ਲੱਗਦਾ ਕਿ ਜਦੋਂ ਦੀ ਤਰਨਤਾਰਨ ਦੀ ਚੌਥੇ ਨੰਬਰ ਤੇ ਕਾਂਗਰਸੀਏ ਗਏ ਨੇ, ਇਹ ਬੁਖਲਾ ਗਏ ਨੇ। ਮੈਂ ਕਾਂਗਰਸੀਆਂ ਨੂੰ ਤਾੜਨਾ ਕਰਦਾ ਕਿ ਸਾਡੇ ਕਿਸੇ ਵਲੰਟੀਅਰ ਵੱਲ ਜੇ ਕੋਈ ਉਂਗਲ ਵੀ ਕੀਤੀ ਆ ਤਾਂ ਉਂਗਲ ਵੱਢ ਕੇ ਰੱਖ ਦਿਆਂਗੇ, ਜੇ ਕਿਸੇ ਨੇ ਅੱਖ ਕਰਨ ਦੀ ਕੋਸ਼ਿਸ਼ ਕੀਤੀ, ਅੱਖ ਕੱਢ ਦਿਆਂਗੇ।